ਸੋ ਸਭ ਤੋਂ ਪਹਿਲਾਂ ਤਾਂ ਇੱਕ ਦੁੱਖ ਦੀ ਗੱਲ ਇਹ ਵੀ ਹੈ ਕਿ ਜਦੋਂ ਕੋਈ ਚੜ੍ਹਦੀ ਉਮਰ ਦੇ ਵਿੱਚ ਨੌਜਵਾਨ ਚਲਾ ਜਾਂਦਾ ਨਾ, ਤੇ ਮਾਪਿਆਂ ਦੇ ਦਿਲ ਤੇ ਬਹੁਤ ਵੱਡੀ ਠੇਸ ਪਹੁੰਚਦੀ ਹੈ। ਸੋ ਕਰਨੀ ਤਾਂ ਉਸ ਮਾਲਕ ਦੇ ਹੱਥ ਹੁੰਦਾ ਸਾਰਾ ਕੁਝ। ਸੋ ਫਿਰ ਵੀ ਉਸ ਮਰਹੂਮ ਗਾਇਕ R SUKHRAJ, ਮੇਰਾ ਛੋਟਾ ਵੀਰ, ਦਿਲ 'ਚ ਤਾਂ ਬਹੁਤ ਆਉਂਦਾ, ਪਰ ਆਪਾਂ ਕੁਝ ਕਰ ਨਹੀਂ ਸਕਦੇ ਹੁੰਦੇ, ਵੱਸੋਂ ਬਾਹਰ ਹੁੰਦੀ ਹੈ ਗੱਲ। ਸੋ ਫਿਰ ਵੀ ਜਿਵੇਂ ਨਿੱਕੂ ਗਿੱਲ ਵਰਗੇ ਹੋਏ, ਸੇਖੋਂ ਫੈਮਿਲੀ ਹੋਈ ਤੇ ਜੋ ਵੀ ਨਗਰ ਨਿਵਾਸੀ, ਜਿਵੇਂ ਸਾਡੇ ਰਿਸਪੈਕਟਡ ਬਾਈ ਗਟਰਾ ਜੀ ਤੇ MLA ਸਾਹਿਬ ਮਨਜੀਤ ਬਿਲਾਸਪੁਰ ਜੀ, ਸਾਰਿਆਂ ਨੇ ਰਲ ਮਿਲ ਕੇ ਕਬੱਡੀ ਕੱਪ ਕਰਾਇਆ ਤੇ ਅੱਗੇ ਤੋਂ ਇਸ ਤੋਂ ਵੀ ਵਧੀਆ ਕਰਵਾਇਆ ਜਾਊਗਾ। ਸੋ ਬਸ ਮੇਰੇ ਇੰਨੇ ਕੁ ਸ਼ਬਦਾਂ ਦਾ ਬਹੁਤ ਬਹੁਤ ਮਿਹਰਬਾਨੀ।
ਅਗਲੇ ਮੈਚ ਦੀਆਂ ਟੀਮਾਂ ਜਲਦੀ ਆ ਜਾਈਏ। ਬਾਬਾ ਪਰਮਾਨੰਦ ਕਲੱਬ ਖੋਟੇ ਤੇ ਮੰਡੀਰਾ ਹੈ, ਇਹ ਟੀਮਾਂ ਜਲਦੀ ਆ ਜਾਈਏ। ਨਾਲ ਹੀ ਸੇਖਾ ਗਿੱਲ ਹੈ ਤੇ ਨਾਲ ਗਏ। ਆਓ ਮੁੰਡਾ ਸਾਹਮਣੇ, ਆ ਮੁੰਡਾ ਕਿਹੜੇ ਨਿਹਾਲ ਸਿੰਘ ਦੀ ਧਰਤੀ ਦਾ ਹੈ, ਜਿਹੜੇ ਗੱਭਰੂ ਨੇ ਬੱਲੇ ਬੱਲੇ ਕਰਾਤੀ ਹੈ।
ਉਹਦਾ ਗੁਰਪ੍ਰੀਤ ਨਾਮ ਹੈ ਵਾਲੇ ਦਾ। ਗੁਰਪ੍ਰੀਤ ਕਬੱਡੀ ਖਿਡਾਰੀ ਤੇ ਪ੍ਰਦੀਪ ਕਬੱਡੀ ਖਿਡਾਰੀ ਦਾ ਸਨਮਾਨ ਮਣੀ ਸਿੰਘ ਵੱਲੋਂ ਕੀਤਾ ਜਾਣਾ ਹੈ। ਇਹ ਭਰਾ ਨੋਟ ਕਰ ਲਵੇ Jvs Times.
ਆਓ ਵਾਕਈ ਚੋਟੀ ਦਾ ਮੈਚ ਹੈ, ਜਿਹਦੇ ਟੀਮਾਂ ਟੌਪ ਦੀਆਂ ਵਧੀਆ ਹੈ। ਅਗਲੇ ਮੈਚ ਦੀਆਂ ਟੀਮਾਂ ਤਿਆਰੀ ਕਰਕੇ ਰੱਖਣਗੀਆਂ ਦੀ ਹੈ। ਮੰਡੀਰਾ ਦਾ ਮੈਚ ਖੇਡਿਆ ਜਾਵੇਗਾ। ਇਹ ਟੀਮਾਂ ਕਰਕੇ ਵਾਲੇ ਦੀ ਪੈਂਦੀ ਹੈ। ਖਾਈ ਪਿੰਡ ਕਦੇ ਕਰਨ ਦਾ ਪਿੰਡ ਹੈ, ਜਿਹੜਾ ਬੈਠਾ ਕਦੇ ਯੂਕੇ ਦੇ ਵਿੱਚ, ਉਹ ਗੱਲਾਂ ਦੁਨੀਆ ਵਿੱਚ ਹੁੰਦੀ ਹੈ। ਵੱਡੇ ਭਾਈ ਦੀ ਹੈ, ਵੱਡੇ ਭਰਾ ਦੀ ਹੈ, ਉਹ ਚਰਚੇ ਹੁੰਦੇ ਹੈ, ਪਰ ਇਹਦਾ ਜਖੇਪਲ ਪਿੰਡ ਹੈ। ਦੀ ਉਹ ਕਬੱਡੀ ਪੈਂਦੀ ਹੈ, ਪਰ ਨੰਬਰ ਕਿਤੇ ਕਮਾਲ ਦਾ ਹੈ। ਟੀਮਾਂ ਮੰਡੀਰਾ ਤੇ ਬਾਬਾ ਪਰਮਾਨੰਦ ਕਲੱਬ ਖੋਟੇ, ਇਹ ਟੀਮਾਂ ਜਲਦੀ ਆ ਜਾਣਗੀਆਂ। ਆਓ ਸਾਹਮਣੇ ਮੁੰਡਾ ਨਿਹਾਲ ਸਿੰਘ ਦੀ ਧਰਤੀ ਦਾ ਨੰਬਰ ਦਾ ਵਾਧਾ ਕਰ ਗਿਆ ਹੈ। ਕਿਤੇ ਪ੍ਰਦੀਪ ਫੇਰ ਆ ਗਿਆ।
ਖੇਡ ਮੈਦਾਨ ਦੇ ਵਿੱਚ ਪ੍ਰਦੀਪ ਕਬੱਡੀ ਪਾ ਰਿਹਾ ਹੈ। ਜੇਕਰ ਕੁੱਕੂ ਜੱਫਾ ਲਾਉਂਦਾ ਤਾਂ ਇੱਕ 500 ਰੁਪਏ ਦਾ ਨੋਟ ਸੁਰਿੰਦਰਪਾਲ ਦੋਰਾਹੇ ਜੀ ਵੱਲੋਂ ਦਿੱਤਾ ਜਾਵੇਗਾ। ਇਹ ਭਰਾ ਐਲਾਨ ਕਰਾਉਂਦੇ ਆ, ਸੁਰਿੰਦਰ ਦੋਰਾਹੇ ਦੇ ਵੱਲੋਂ 500 ਰੁਪਏ ਦਾ ਮਾਨ ਸਨਮਾਨ ਕੀਤਾ ਜਾਵੇਗਾ। ਉਧਰ ਪਾਂਡਾ ਬੱਧਨੀ ਤੇ ਛੋਟਾ ਭਰਾ ਐਲਾਨ ਕਰਾਉਂਦੇ ਆ ਕਿ 500 ਦਾ ਜੱਫਾ ਗੁਰਪ੍ਰੀਤ ਦਾ ਹੋਵੇਗਾ। ਸਰ
1100 ਦੇ ਵੱਡੇ ਮਾਨ ਕੀਤੀ ਜਾਂਦੀ ਹੈ। ਭਾਈ ਕਿਤੇ ਬਈ 1100 ਦੇ ਦਾ, ਉਧਰ ਕਿਤੇ ਬਲਜਿੰਦਰ ਤੇ ਨਾਲ ਬਾਈ ਪ੍ਰਿਤਪਾਲ ਹੈ। ਉਹਨਾਂ ਵੀਰਾਂ ਵੱਲੋਂ ਅੱਜ ਪੱਤੋ ਵਾਲੇ ਪੱਤਰੀ ਦਾ ਸਨਮਾਨ 5 ਕਿਲੋ ਦੇਸੀ ਘਿਓ ਤੇ ਨਾਲ 6 ਫੁੱਟੇ ਕੱਪ ਨਾਲ ਕੀਤਾ ਜਾਵੇਗਾ। ਆਓ ਸਾਹਮਣੇ।
ਓ ਓ ਓ ਸਵਾਦ ਕਬੱਡੀ, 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 ਕਬੱਡੀ ਦਾ। ਲਓ ਇਸ ਵੇਲੇ ਹਰਪ੍ਰੀਤ ਕਬੱਡੀ ਪਾ ਰਿਹਾ ਹੈ। ਉਹਦੇ ਚਾਚਾ ਜੀ ਬਾਜ ਸਿੰਘ ਕਹਿੰਦੇ ਦੱਸ ਰਹੇ ਆ ਵੀ ਪੂਰਾ ਜ਼ੋਰ ਲੱਗਿਆ ਹਰਪ੍ਰੀਤ ਤੇ, ਹਰਪ੍ਰੀਤ ਦੀ ਕਬੱਡੀ ਨੂੰ ਬਣਾਉਣ ਦੇ ਲਈ।
500 ਰੁਪਏ ਦਾ ਮਾਨ ਸਨਮਾਨ ਹਰਪ੍ਰੀਤ ਲਈ ਕਰ ਗਏ ਆ ਤੇ 500 ਦਾ ਮਾਨ ਸਨਮਾਨ ਗੁਰਪ੍ਰੀਤ ਜਾਫੀ ਦੇ ਲਈ ਕਰ ਗਏ ਆ। ਵੱਡਾ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਹੁੰਦੀ ਹੋਈ ਕਮਾਲ ਤੇ
ਪਲੀਅਰ ਰੇਡ ਕਹਿੰਦੇ ਪ੍ਰਦੀਪ ਫੇਰ ਆ ਗਿਆ ਮੁੰਡਾ ਕਹਿੰਦੇ ਨਿਹਾਲ ਸਿੰਘ ਦੀ ਧਰਤੀ ਦਾ। ਅੱਜ ਦੇ ਦਿਨ ਦਾ ਮੇਲਾ ਕਹਿੰਦੇ ਬਾਈ ਗੋਪੀ ਹੋਣਾਂ ਦਾ ਇੱਕ ਵੱਡੀ ਮਿਹਨਤ ਹੈ, ਇੱਕ ਵੱਡੇ ਪ੍ਰਬੰਧ ਕੀਤੇ ਆ ਮੁੰਡਿਆਂ ਦੇ, ਬਹੁਤ ਵੱਡਾ ਧੰਨਵਾਦ ਹੈ। ਇੱਕ ਲੜਕੀਆਂ ਦਾ ਸ਼ੋਅ ਮੈਚ ਹੈ, ਉਹ ਟੀਮਾਂ ਤਿਆਰੀ ਕਰਦਾ। ਇੱਕ ਲੜਕੀ ਦਾ ਸ਼ੋਅ ਮੈਚ ਹੋਵੇਗਾ। ਮੈਂ ਬਲਵਿੰਦਰ ਕਿਹੜੇ ਜੇਤੂ ਰਹੇ ਆ, ਨਿਹਾਲ ਸਿੰਘ ਦਾ ਜੇਤੂ ਰਹੀ ਹੈ, ਸੁਖਰਾਜ ਕਲੱਬ ਨਿਹਾਲ ਸਿੰਘ ਦਾ ਜੇਤੂ ਰਹੀ ਹੈ।
ਸੁਖਰਾਜ ਕਲੱਬ ਨਿਹਾਲ ਸਿੰਘ ਵਾਲੇ ਦੀ ਟੀਮ ਜਿੱਤ ਗਈ ਹੈ, ਜਿੰਦਰ ਨੋਟ ਕਰ ਲਈ। ਦੇਖੋ ਸਾਹਮਣੇ ਕਹਿੰਦੇ ਆ ਬੱਚੇ ਨੂੰ ਜਿਹੜੀ ਹੁਣ ਕੋਸ਼ਿਸ਼ ਕਰ ਰਹੀ ਹੈ ਖੇਡ ਮੈਦਾਨ ਦੇ ਵਿੱਚ। ਸਿੱਧੂ ਨੇ ਕੋਸ਼ਿਸ਼ ਕੀਤੀ ਪਰ ਨੰਬਰ ਫੇਰ ਮੰਨੂ ਦੀ ਰੇਡ, ਬੋਲ ਸਵਰਨ ਦੇ ਹੈ।
ਉਧਰ ਪ੍ਰਧਾਨ ਟਰੱਕ ਯੂਨੀਅਨ ਮਨਦੀਪ ਸਿੰਘ ਜੀ ਮਾਣੂਕੇ, ਉਹਨਾਂ ਦਾ ਵੱਡਾ ਯੋਗਦਾਨ ਹੈ। ਲੈ ਵੀ ਤਾਰੀ, ਮੈਨੂੰ ਲੱਗਦਾ ਵੀ ਅੱਜ ਬਿਲਾਸਪੁਰ ਜਾਣਾ। ਹਾਂ, ਤਾਰੀ ਨੇ ਹਾਜ਼ਰੀ ਲਵਾ ਕੇ ਬਿਲਾਸਪੁਰ ਜਾਣਾ ਹੈ। ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ ਸਿਰਾ ਹੋਣਾ ਹੈ ਮੇਰੇ ਵੀਰ, ਕਿਉਂਕਿ ਸ਼ਾਮ ਨੂੰ ਵੱਡੀਆਂ ਵੱਡੀਆਂ ਹਸਤੀਆਂ, ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ, ਵੱਡੇ ਵੱਡੇ ਬਿਜ਼ਨਸਮੈਨਾਂ ਨੇ ਪੁੱਜ ਜਾਣਾ ਮੇਰੇ ਵੀਰ। ਲਓ JVS time ਸਾਡਾ ਵੀਰ ਪੰਜਾਬ ਇਫੈਕਟ ਕਿਧਰੇ ਗੱਲ ਹੁੰਦੀ ਹੈ, ਇਹ JVS ਹੈ ਸਾਡਾ ਭਰਾ ਅੱਜ ਕਵਰੇਜ ਕਰ ਰਿਹਾ ਹੈ। ਇਹ ਦੋ ਚੈਨਲ ਹੈ ਨਿਹਾਲ ਸਿੰਘ ਵਾਲੇ ਦੇ। ਲੈ ਵੀ ਤਾਰੀ ਕਰ ਗੱਲ।
ਕਮਲ ਬੱਚੀ ਦੀ ਕਬੱਡੀ ਇਸ ਵੇਲੇ ਖੇਡ ਗਰਾਊਂਡ ਦੇ ਵਿੱਚ ਪੈ ਗਈ ਹੈ। ਪਿਆਰ ਦੇ ਨਾਲ ਕੱਸੂ ਕਹਿੰਦੇ ਆ ਬੱਚੀ ਨੂੰ, ਜਿਹੜੇ ਇਸ ਵੇਲੇ ਪਾਈ ਹੋਈ ਕਬੱਡੀ। ਧਰਮ ਛੜੇ ਮੇਵੇ ਧੀਆਂ ਮਿਸਰੀ ਡਲੀਆਂ, ਤੇ ਧਰਮ ਛੜੇ ਮੇਵੇ ਤੇ ਧੀਆਂ ਮਿਸਰੀ ਡਲੀਆਂ। ਤੇ ਪੰਜਾਬ ਦੀਆਂ ਧੀਆਂ ਨੇ, ਇਹ ਵੀ ਅੱਜ ਕੱਲ੍ਹ ਮੁੰਡਿਆਂ ਨਾਲੋਂ ਘੱਟ ਨਹੀਂ। ਦੀਪੂ ਜਿਹੜੀ ਜੱਫੇ ਲਾਉਂਦੀ ਇੱਕ ਕੰਨੀ ਤੇ ਖੜੀ ਆ, ਇਹ ਵੀ ਬੜੇ ਐਕਸ਼ਨ ਕਰਦੀ ਹੈ। ਦੀਪੂ ਦੇ ਐਕਸ਼ਨ ਵੀ ਦੇਖਾਂਗੇ ਅੱਜ, ਜੱਫੇ ਲਾ ਕੇ ਲਾਉਂਦੀ ਹੈ। ਪਰ ਦੇਖੋ ਆਹ ਬੱਲੇ ਬੱਲੇ ਕਰਵਾਈ ਹੈ ਬੱਚੀ। ਨੰਬਰ ਮੁਟਿਆਰ ਦਾ।
ਟਾਈਆਂ ਪਵਾ ਰਹੇ ਤਾਰੀ ਬਾਈ, ਤਾਂ ਬਾਜ ਟਾਈਆਂ ਪਾ ਦੋ ਕਿ ਬਾਜ ਵਾਂਗੂ ਉੱਡ ਜਾਈਦਾ, ਜਿੱਥੇ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਮੈਦਾਨ। ਕਿ ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਮੈਦਾਨ। ਲਓ ਸਾਹਮਣੇ ਕਬੱਡੀ ਪੰਜਾਬ ਦੀ ਸ਼ੇਰ ਬੱਚੀ ਦੀ, ਕਹਿੰਦੇ ਐਨ ਕਬੱਡੀ ਪੈ ਗਈ ਹੈ ਮੇਰੇ ਵੀਰੋ।
ਕਹਿੰਦੇ 5 ਨੰਬਰ ਕਿੱਟ ਦੇ ਵਿੱਚ ਮੰਨੂ ਦੀ ਕਬੱਡੀ ਪੈ ਗਈ ਹੈ। ਆ ਬੱਚੀ ਦਾ ਨਾਮ ਬੇਅੰਤ ਕੌਰ ਹੈ, ਕਹਿੰਦੇ ਇਹ ਵੀ ਬੜੇ ਐਕਸ਼ਨ ਕਰਦੀ ਹੈ। ਲਓ ਦੀਪੂ ਕਹਿੰਦੇ ਆ ਬੱਚੀ ਨੂੰ, ਜਿਹਨੇ ਹੁਣ ਗੁੱਟ ਫੜ ਲਿਆ, ਕੈਂਚੀ ਲਾ ਦਿੱਤੀ ਹੈ, ਲੱਗਿਆ ਜ਼ੋਰ ਦੋਵੇਂ ਖਿਡਾਰਨਾਂ ਦੇ ਦਰਮਿਆਨ। ਐਕਸ਼ਨ ਵੀ ਵੱਜਣਗੇ ਆ ਜੱਫੇ ਤੋਂ ਬਾਅਦ। ਐਨ ਬਾਕੀ ਵੱਖਰੀ ਜਿਹੀ ਗੱਲ ਹੋਣੀ ਹੈ। ਲਓ ਨੰਬਰ ਕਿਹੜੇ ਪਾਸੇ ਜੁੜਦਾ? ਭੋਡੀਪੁਰੇ ਵਾਲੇ ਨਿੰਮੇ ਦਾ ਇਸ਼ਾਰਾ ਹੈ। ਇਹ ਨੰਬਰ ਜਿਹੜਾ ਜਾਫੀ ਦਾ ਹੈ, ਨੰਬਰ ਜਿਹੜਾ।